ਜਿਸ ਤਨ ਲੱਗੀਆਂ ਸੋਈ ਤਨ ਜਾਣੈ। ਤੇ ਜਦੋਂ ਅੱਜ ਉਹਨਾਂ ਦਾ ਨਾਮ ਲਿਆ ਤੇ ਬੋਲਿਆ ਵੀ ਨਹੀਂ ਜਾ ਰਿਹਾ, ਅੱਜ ਪਤਾ ਲੱਗਿਆ ਜਿਸ ਪਿਆਰੇ ਦੇ ਨਾਲ, ਜਿਸ ਪਿਆਰੇ ਦੇ ਚਰਨਾਂ ਦੇ ਵਿੱਚ ਰਹਿ ਕੇ ਸਮਾਂ ਗੁਜ਼ਾਰਿਆ ਹੋਵੇ ਗੁਰੂ ਪਿਆਰਿਓ, ਜਿਹਨੇ ਜੀਵਨ ਬਦਲਿਆ ਹੋਵੇ ਨਾ, ਸ਼ਬਦ ਰਸਨਾ ਤੋਂ ਬਾਹਰ ਨਹੀਂ ਆ ਰਹੇ। ਪਰ ਬਾਣੀ ਕਹਿੰਦੀ ਹੈ, ਭਾਗ ਠੜੇ ਹਰ Sant ਤੁਮਾਰੇ, ਜਿਨ ਕਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਟੁਲਾਵਾਂ, ਚਰਨ ਧੂੜ ਮੁਖ ਲਾਈ। ਜਨਮ ਮਰਨ ਦੁਹ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਜਿਨ੍ਹਾਂ ਜਿਨ੍ਹਾਂ ਹਿਰਦਿਆਂ ਨੇ ਉਹਨਾਂ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਕੀਤੀ, ਜਿਨ੍ਹਾਂ ਜਿਨ੍ਹਾਂ ਹਿਰਦਿਆਂ ਨੇ ਕਿਸੇ ਨੇ ਇੱਕ ਵੀ Kirtan ਸੁਣਿਆ ਹੈ ਨਾ ਸਾਧ ਸੰਗਤ, ਉਹਨਾਂ ਦੇ ਜੀਵਨ ਬਦਲ ਗਏ। Sant ਜਨਾ ਮਿਲ ਪਾਈਐ ਰਸਨਾ ਨਾਮ ਪਣਾ। Guru ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਸਾਧੂ ਸੰਗ ਪ੍ਰਾਪਤੀ ਨਾਨਕ ਰੰਗ ਮਾਣਾ। ਸਾਧੂਆਂ ਦੀ ਸੰਗਤ ਤੋਂ ਬਗੈਰ ਇਹ ਹਿਰਦਾ ਉਸ ਪਰਮਾਤਮਾ ਦੇ ਨਾਮ ਰੂਪੀ ਰੰਗ ਦੇ ਵਿੱਚ ਨਹੀਂ ਰੰਗਿਆ ਜਾਂਦਾ। ਨਾਮ ਦਾ ਰੰਗ ਚੜ੍ਹਦਾ ਕਿਵੇਂ ਹੈ? Guru ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਸੰਗਤਾਂ ਨੇ ਬੇਨਤੀ ਕੀਤੀ, ਪਾਤਸ਼ਾਹ ਆਪ ਜੀ ਕਹਿੰਦੇ ਹੋ ਬਾਣੀ ਪੜ੍ਹਨੀ ਚਾਹੀਦੀ, simran ਕਰਨਾ ਚਾਹੀਦਾ, ਬਾਣੀ ਪੜ੍ਹਨੀ ਕਿਵੇਂ ਹੈ ਤਾਂ ਕਿ ਨਾਮ ਦਾ ਰੰਗ ਚੜ੍ਹ ਜਾਵੇ। ਪਾਤਸ਼ਾਹ ਕਹਿੰਦੇ ਨੇ, ਠਾਕੁਰ ਗਾਈਏ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਹਿਰਦੇ ਦੀਆਂ ਗਹਿਰਾਈਆਂ ਤੋਂ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਓ।
ਠਾਕੁਰ ਗਾਈਐ ਆਤਮਾ। ਉਹਨਾਂ ਮਹਾਂਪੁਰਖਾਂ ਨੇ ਆਤਮ ਰੰਗ ਦੇ ਵਿੱਚ Kirtan ਕੀਤਾ ਤੇ ਜਿਨ੍ਹਾਂ ਨੇ ਸੁਣਿਆ ਉਹਨਾਂ ਨੂੰ ਵੀ ਨਾਮ ਰੂਪੀ ਰੰਗ ਚੜ੍ਹ ਗਿਆ। ਤੇ ਫਿਰ ਹੁੰਦਾ ਕੀ ਹੈ? ਸ਼ਰਣੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸਾ। ਉਸ ਮਾਲਕ ਦੀ ਸ਼ਰਨ ਦੇ ਵਿੱਚ ਆ ਕੇ ਉਸ ਪਰਮਾਤਮਾ ਦਾ ਨਾਮ ਧਿਆਵਨਾ ਕਰਿਓ ਤੇ ਅਵਸਥਾ ਕੀ ਬਣਨੀ? ਸਹਿਜ ਦੀ ਅਵਸਥਾ। ਸਹਿਜ ਦਾ ਅਰਥ ਕੀ ਹੈ? ਆਤਮਿਕ ਅਡੋਲਤਾ। ਦੋ ਤਰ੍ਹਾਂ ਦਾ ਹੁੰਦਾ ਹੈ ਸਹਿਜ, ਤਨ ਦਾ ਸਹਿਜ ਤੇ ਮਨ ਦਾ ਸਹਿਜ। ਤਨ ਸਹਿਜ ਹੋ ਗਿਆ ਮਾੜੇ ਕਰਮਾਂ ਤੋਂ, ਮਨ ਸਹਿਜ ਹੋ ਗਿਆ, ਮਨ ਦੇ ਵਿੱਚ ਮਾੜੇ ਵਿਚਾਰ ਆਉਣੇ ਬੰਦ। ਪਰ ਇਹ ਅਵਸਥਾ ਬਣਦੀ ਕਿੱਥੋਂ ਹੈ? ਇਹ ਅਵਸਥਾ ਬਣਦੀ ਹੈ ਸਾਧ ਜਨਾ ਮਿਲ ਪਾਈਐ ਰਸਨਾ ਨਾਮ ਪਣਾ। ਕਿਸੇ ਰੰਗੇ ਹੋਏ ਦੀ ਸੰਗਤ ਮਿਲ ਜਾਵੇ, ਕਿਸੇ ਰੰਗੇ ਹੋਏ ਦੇ ਚਰਨਾਂ ਵਿੱਚ ਬੈਠਣ ਦਾ ਸਮਾਂ ਮਿਲ ਜਾਵੇ ਗੁਰੂ ਪਿਆਰਿਓ, ਰੰਗੇ ਹੋਏ ਰੰਗ ਲੈ। ਭਗਤ ਕਬੀਰ ਨੂੰ ਬੇਨਤੀ ਕੀਤੀ, ਬੰਦਗੀ ਕਿਵੇਂ ਕਰਨੀ ਹੈ ਕਿ ਮਨ ਰੰਗਿਆ ਜਾਵੇ। ਭਗਤ ਕਬੀਰ ਜੀ ਸੰਗਤਾਂ ਨੇ ਬੇਨਤੀ ਕੀਤੀ, ਬੰਦਗੀ ਕਿਵੇਂ ਕਰਨੀ ਹੈ, ਮਨ ਰੰਗਿਆ ਜਾਵੇ। ਤੇ ਭਗਤ ਕਬੀਰ ਜੀ ਨੇ ਬੋਲ ਆਖੇ ਨੇ, ਇੱਕ ਵਾਰੀ ਦਾਸ ਬੋਲੇਗਾ, ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਬੋਲਣਾ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਭਗਤ ਕਬੀਰ ਜੀ ਕਹਿੰਦੇ ਨੇ, ਜਿਵੇਂ ਧਰੂ ਭਗਤ ਜੀ ਨੇ, ਭਗਤ ਪ੍ਰਹਿਲਾਦ ਜੀ ਨੇ ਉਸ ਮਾਲਕ ਦੀ ਬੰਦਗੀ ਕੀਤੀ, ਉਸ ਤਰ੍ਹਾਂ ਜਪਿਓ, ਉਸ ਤਰ੍ਹਾਂ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜਿਓ, ਤਾਂ ਜਾ ਕੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਪ੍ਰਵਾਨ ਹੋਵਾਂਗੇ। ਹੁਣ ਭਗਤ ਪ੍ਰਹਿਲਾਦ ਜੀ ਦਾ ਜਦੋਂ ਜੀਵਨ ਪੜ੍ਹਦੇ ਹਾਂ, ਆਪ ਜੀ ਸਿਆਣੇ Guru ਦੇ ਪਿਆਰੇ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਇਸ ਪਾਵਨ ਪਵਿੱਤਰ ਸਥਾਨਾਂ ਤੇ ਬੈਠੇ ਹੋ। ਹਰਨਾਕਸ਼ ਨੇ ਵਰ ਪ੍ਰਾਪਤ ਕਰ ਲਿਆ, ਨਾ ਦਿਨੇ ਮਰਾਂ ਨਾ ਰਾਤ ਮਰਾਂ, ਨਾ ਮੈਨੂੰ ਕੋਈ ਜਾਨਵਰ ਮਾਰ ਸਕੇ, ਨਾ ਮੈਨੂੰ ਕੋਈ ਹਥਿਆਰ ਮਾਰ ਸਕੇ, ਨਾ ਧਰਤੀ ਤੇ ਮਰਾਂ ਨਾ ਅਸਮਾਨ ਤੇ ਮਰਾਂ। ਸਾਰੇ ਵਰ ਪ੍ਰਾਪਤ ਕਰਕੇ ਤੇ ਆਪਣੇ ਆਪ ਨੂੰ ਰੱਬ ਸਮਝਣ ਲੱਗ ਪਿਆ ਤੇ ਆਪਣੀ ਸਾਰੀ ਰਿਆਸਤ ਦੇ ਵਿੱਚ, ਪਰਜਾ ਦੇ ਵਿੱਚ ਇਹ ਹੁਕਮ ਜਾਰੀ ਕਰ ਦਿੱਤਾ, ਅੱਜ ਤੋਂ ਬਾਅਦ ਕੋਈ ਜਲੇ ਹਰੀ ਥਲੇ ਹਰੀ ਈਹਾਂ ਹਰੀ ਊਹਾਂ ਹਰੀ ਨਹੀਂ ਕਹੇਗਾ, ਜਲੇ ਹਰਨਾਕਸ਼ ਥਲੇ ਹਰਨਾਕਸ਼, ਅੱਜ ਤੋਂ ਬਾਅਦ ਮੈਂ ਹੀ ਰੱਬ ਹਾਂ, ਮੇਰਾ ਹੀ ਨਾਮ ਜਪੋ। ਮਾਲਕ ਦੀ ਖੇਡ ਵਰਤੀ, ਇਹਦੇ ਘਰ ਇੱਕ ਪੁੱਤਰ ਨੇ ਜਨਮ ਲਿਆ ਜਿਹਦਾ ਨਾਮ ਰੱਖਿਆ ਪ੍ਰਹਿਲਾਦ। ਹੁਣ ਪ੍ਰਹਿਲਾਦ ਦਾ ਮਨ ਉਸ ਪਰਮਾਤਮਾ ਦੇ ਚਰਨਾਂ ਨਾਲ ਕਿਵੇਂ ਜੁੜਿਆ? ਕਹਿੰਦੇ ਨੇ ਬਚਪਨ ਦੀ ਅਵਸਥਾ ਏ ਤੇ ਬਾਜ਼ਾਰ ਦੇ ਵਿੱਚ ਤੁਰਿਆ ਜਾ ਰਿਹਾ। ਕੀ ਵੇਖਦਾ ਏ? ਇੱਕ ਬਜ਼ੁਰਗ ਮਾਤਾ ਹੱਥ ਦੇ ਵਿੱਚ ਮਾਲਾ ਫੜੀ ਹੋਈ ਹੈ ਤੇ ਰਾਮ ਰਾਮ ਜਪ, ਰਾਮ ਰਾਮ ਜਪ ਰਹੀ ਹੈ। ਹੁਣ ਬਚਪਨ ਦੀ ਉਮਰ, ਪ੍ਰਹਿਲਾਦ ਰੁਕ ਗਿਆ ਤੇ ਉਸ ਬਜ਼ੁਰਗ ਮਾਤਾ ਨੂੰ ਸਵਾਲ ਕੀਤਾ, ਮਾਤਾ ਤੂੰ ਇਹ ਕੀ ਬੋਲ ਰਹੀ ਹੈ, ਕੀ ਜਪ ਰਹੀ ਹੈ? ਉਸ ਬਜ਼ੁਰਗ ਮਾਤਾ ਨੇ ਆਖਿਆ, ਪੁੱਤਰਾ ਮੈਂ ਉਸ ਪਰਮਾਤਮਾ ਨੂੰ ਯਾਦ ਕਰ ਰਹੀ ਹਾਂ। ਉਸ ਪਰਮਾਤਮਾ ਨੂੰ ਕਿਉਂ ਯਾਦ ਕਰ ਰਹੀ ਹੈ? ਇੱਥੇ ਦੇ ਬੱਚੇ ਵੀ ਸਵਾਲ ਕਰਦੇ ਨੇ, ਇਹ ਕਿਉਂ? ਉਹਨੇ ਆਖਿਆ, ਪੁੱਤਰਾ ਸਾਡਾ ਕੰਮ ਹੈ ਮਿੱਟੀ ਦੇ ਭਾਂਡੇ ਬਣਾਉਣ ਦਾ, ਮਿੱਟੀ ਦੇ ਘੜੇ ਬਣਾਉਣੇ, ਮਿੱਟੀ ਦੇ ਬਰਤਨ ਬਣਾਉਣੇ, ਤੇ ਮਿੱਟੀ ਦੇ ਬਰਤਨ ਬਣਾਉਣ ਤੋਂ ਬਾਅਦ ਅੱਗ ਦੇ ਵਿੱਚ ਰੱਖੇ ਜਾਂਦੇ ਨੇ ਪਕਾਉਣ ਵਾਸਤੇ।
ਘੜੇ ਬਣਾਏ, ਅੱਗ ਦੇ ਵਿੱਚ ਰੱਖ ਦਿੱਤੇ ਗਏ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਇੱਕ ਘੜੇ ਦੇ ਵਿੱਚ ਬਿੱਲੀ ਨੇ ਛੋਟੇ ਛੋਟੇ ਬੱਚੇ ਦਿੱਤੇ ਸੀ, ਉਹ ਘੜਾ ਅੱਗ 'ਚ ਰੱਖ ਗਿਆ। ਤੇ ਮੈਂ ਉਸ ਪਰਮਾਤਮਾ ਨੂੰ ਯਾਦ ਕਰ ਰਹੀ ਹਾਂ। ਕਿਉਂ ਯਾਦ ਕਰ ਰਹੀ ਹਾਂ? ਕਿ ਹੇ ਪਰਮਾਤਮਾ, ਉਹਨਾਂ ਜੀਵਾਂ ਨੂੰ ਤੱਤੀ ਵਾ ਨਾ ਲੱਗੇ। ਇਹ ਗੱਲ ਪ੍ਰਹਿਲਾਦ ਦੇ ਮਨ ਤੇ ਚੋਟ ਕੀਤੀ, ਮਾਤਾ ਕਿ ਪਰਮਾਤਮਾ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ? ਆਖਣ ਲੱਗੇ ਹਾਂ ਹੈ ਹੈ। ਆਖਣ ਲੱਗਾ ਫਿਰ ਘੜੇ ਕਦੋਂ ਕੱਢਣੇ ਨੇ? ਕੱਲ ਕੱਢਣੇ ਨੇ। ਆਖਣ ਲੱਗਾ ਮੇਰੇ ਆਏ ਤੇ ਕੱਢਿਓ, ਮੈਂ ਵੇਖਾਂਗਾ। ਅਗਲਾ ਦਿਨ ਚੜ੍ਹਿਆ ਗੁਰੂ ਪਿਆਰਿਓ, ਪ੍ਰਹਿਲਾਦ ਆ ਗਿਆ। ਉਹ ਮਾਤਾ ਅੱਗ ਦੇ ਵਿੱਚੋਂ ਘੜੇ ਕੱਢਣੇ ਸ਼ੁਰੂ ਕਰ ਦਿੱਤੇ। ਪਹਿਲਾ ਘੜਾ ਕੱਢਿਆ, ਢੱਕਣ ਚੁੱਕ ਕੇ ਵੇਖਿਆ, ਉਹਦੇ ਵਿੱਚ ਨਹੀਂ ਸਨ। ਦੂਸਰਾ, ਜਦੋਂ ਤੀਸਰਾ ਘੜਾ ਕੱਢ ਕੇ ਢੱਕਣ ਚੁੱਕ ਕੇ ਵੇਖਿਆ ਨਾ, ਉਹ ਬਿੱਲੀ ਦੇ ਬੱਚੇ, ਉਹ ਜੀਵ ਬਿਲਕੁਲ ਠੀਕ ਠਾਕ ਸਨ। ਆਖੋ ਸਤਨਾਮ। ਉਸ ਗੱਲ ਨੇ ਮਨ ਨੂੰ ਚੋਟ ਕੀਤੀ, ਜਿਹੜਾ ਪ੍ਰਮਾਤਮਾ ਦਾ ਨਾਮ ਇਹਨਾਂ ਜੀਵਾਂ ਨੂੰ ਜਿਹਨੇ ਤੱਤੀ ਵਾਹ ਨਹੀਂ ਲੱਗਣ ਦਿੱਤੀ, ਉਹ ਮੈਨੂੰ ਕਿਵੇਂ ਤੱਤੀ ਵਾਹ ਲੱਗਣ ਦੇਵੇਗਾ? ਆਖੋ ਸਤਨਾਮ। ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸ਼ਰਣਾ। ਉਸ ਦਿਨ ਤੋਂ ਉਸ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ। ਉਸੇ ਦਿਨ ਤੋਂ ਸੁਰਤ ਨਿਰੰਕਾਰ ਦੇ ਨਾਲ ਜੁੜਨੀ ਸ਼ੁਰੂ ਹੋ ਗਈ। ਆਪ ਜੀ ਇਤਿਹਾਸ ਤੋਂ ਜਾਣੂ ਹੋ, ਆਪ ਵੀ ਤਰ ਗਿਆ ਤੇ ਆਪਣੀਆਂ ਇੱਕੀ ਕੁੱਲਾਂ ਨੂੰ ਵੀ ਤਾਰ ਦਿੱਤਾ ਤੇ Guru Granth Sahib ਮਹਾਰਾਜ ਜੀ ਦੇ ਵਿੱਚ ਜਗ੍ਹਾ। ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ Pehowa ਵਾਲੇ, ਜਿਨ੍ਹਾਂ ਨੇ ਸੰਗਤ ਕੀਤੀ, ਉਹ ਆਪ ਵੀ ਤਰ ਗਏ ਤੇ ਆਪਣੀਆਂ ਕੁੱਲਾਂ ਨੂੰ ਵੀ ਤਾਰ ਗਏ। ਕਹਿੰਦੇ ਨੇ ਇੱਕ ਵਾਰ ਰੋਪੜ ਬੈਠੇ ਤੇ ਮਹਾਂਪੁਰਖਾਂ ਨੂੰ ਬਚਨ ਕੀਤਾ, Baba ਜੀ ਸਿਆਲਾਂ ਦੇ ਦਿਨ ਛੁੱਟੀਆਂ ਬਖਸ਼ੋ। ਮਹਾਂਪੁਰਖ ਕਹਿੰਦੇ ਬਹਿ ਜਾਓ। ਫਿਰ ਬਹਿ ਗਏ। ਘੰਟਾ ਲੰਘਿਆ, ਫਿਰ ਆਖਿਆ ਜੀ ਹਨੇਰਾ ਹੋ ਰਿਹਾ ਹੈ, ਛੁੱਟੀਆਂ ਬਖਸ਼ੋ। ਕਹਿੰਦੇ ਦਸ ਕੁ ਮਿੰਟ ਬਹਿ ਜਾਓ। ਠੀਕ ਹੈ ਜੀ, ਦਸ ਮਿੰਟ ਬਹਿ ਗਏ। ਕਹਿੰਦੇ ਹੁਣ ਜਾਓ। ਜਦੋਂ ਰੋਪੜ ਤੋਂ ਬਾਹਰ ਨਿਕਲੇ, ਕੀ ਵੇਖਦੇ ਨੇ, ਇੰਨਾ ਭਾਰਾ ਐਕਸੀਡੈਂਟ ਹੋਇਆ, ਸਾਰੀਆਂ ਗੱਡੀਆਂ ਭੱਜੀਆਂ ਹੋਈਆਂ। ਉਸ ਵੇਲੇ ਮਨ ਦੇ ਵਿੱਚ ਇਹ ਖਿਆਲ ਆਇਆ, ਐਵੇਂ ਨਹੀਂ ਮਹਾਤਮਾ ਰੋਕ ਰਹੇ ਸੀ, ਆ ਵਿਫਤਾ ਪੈਣੀ ਸੀ, ਬਲਦੀ ਅੱਗ ਦੇ ਵਿੱਚੋਂ ਕੱਢ ਲਿਆ। ਆਖੋ ਸਤਨਾਮ।
ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਸਾਡੀ ਸਾਰੀਆਂ ਸੰਗਤਾਂ ਦੀ ਹਾਜ਼ਰੀ ਚਰਨਾਂ ਵਿੱਚ ਪ੍ਰਵਾਨ ਕਰਨ। ਬੋਲਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਬੜੇ ਹੀ ਸਤਿਕਾਰਯੋਗ।